ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਹਾਂ। ਪ੍ਰਿੰਟਡ ਸੂਟ ਹੋਣਗੇ 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਜਾਰਜੱਟ ਦੇ ਸੂਟ ਲੈ ਕੇ ਆਏ ਹਾਂ ਜੀ ਤੇ ਪਿਓਰ ਚਨੌਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਤਿੰਨ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ, ਪ੍ਰਾਈਸ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਆ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਪਰ ਪੇਮੈਂਟ ਹੈ ਜਿਹੜੀ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ, ਜਾਂ ਤੁਸੀਂ ਸ਼ਾਪ ਤੇ ਸੂਟ ਪਿਕ ਕਰਨਾ ਤਾਂ ਸ਼ਾਪ ਤੇ ਕੈਸ਼ ਪੇਮੈਂਟ ਕਰਕੇ ਸੂਟ ਪਿਕ ਕਰ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਦੀ ਵੀਡੀਓ ਦੇ ਵਿੱਚ ਆਪਾਂ ਲੱਕੀ ਕਮੈਂਟ, ਲੱਕੀ ਵਿਨਰ ਕੱਢਦੇ ਹਾਂ ਜੀ ਕਮੈਂਟ ਦੇ ਵਿੱਚੋਂ ਹੀ, ਤਾਂ ਹੀ ਸੋਹਣਾ ਜਿਹਾ ਸੂਟ ਉਹਨਾਂ ਨੂੰ ਗਿਫਟ ਮਿਲਦਾ, ਤਾਂ ਕਰਕੇ ਤਾਂ ਹੀ ਕਹਿੰਦੀ ਹੁੰਦੀ ਹਾਂ ਵੀ ਕਮੈਂਟ ਕਰਨਾ ਨਾ ਭੁੱਲਿਓ। ਬੜੀ ਪਿਆਰੀ ਕਲੈਕਸ਼ਨ ਹੈ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਜਿਹੇ ਰੰਗ ਦੇ ਵਿੱਚ ਸੂਟ ਹੈ, ਥੋੜੀ ਟੋਨ ਥੋੜੀ ਡਾਰਕ ਕਰੀਮ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਬੜੇ ਪਿਆਰੇ ਸਰਦਾਰੀ ਸੂਟ ਹੋਣਗੇ। 3 ਮੀਟਰ ਦੀ ਉਹ ਕਰੇਪ ਦੀ ਬਾਟਮ ਰਹਿਣੀ ਹੈ ਨਾਲ, ਤੇ ਨਾਲ ਰਹਿਣਾ ਚਨੌਨ ਦਾ ਦੁਪੱਟਾ। ਚਨੌਨ ਦਾ 2.5 ਮੀਟਰ ਦਾ ਦੁਪੱਟਾ ਰਹਿਣਾ ਜੀ। ਪੂਰਾ ਖੁੱਲਾ ਦੁਪੱਟਾ ਚਨੌਨ ਦੇ ਦੁਪੱਟੇ ਦੇ ਨਾਲ, 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ ਅੱਜ ਦਾ ਆਪਣਾ ਕਰੇਪ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਕਰੇਪ ਦੇ ਵਿੱਚ ਸ਼ਰਟ ਹੈ 2.5 ਮੀਟਰ ਦੀ ਤੇ 3 ਮੀਟਰ ਦੀ ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ ਨਾਲ। ਪ੍ਰਾਈਸ ਹੈਗਾ 2500, 2500 ਪ੍ਰਾਈਸ ਰਹਿਣਾ ਜੀ ਸੂਟ ਦਾ।
ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅੱਜ ਥੋੜੀ ਪ੍ਰੋਬਲਮ ਹੈ ਜੀ, ਸਾਡੇ ਲਾਈਟ ਨਹੀਂ ਹੈਗੀ, ਇਸ ਕਰਕੇ ਥੋੜਾ ਜਿਹਾ ਤੁਹਾਨੂੰ ਐਡਜਸਟਮੈਂਟ ਮੇਰੇ ਨਾਲ ਕਰਨੀ ਪੈਣੀ ਹੈ। ਅਸੀਂ ਵੀ ਬਿਨਾਂ ਲਾਈਟ ਤੋਂ, ਬਿਨਾਂ ਪੱਖਿਆਂ ਤੋਂ ਵੀਡੀਓ ਬਣਾ ਰਹੇ ਹਾਂ, ਬਹੁਤ ਔਖੇ ਹੋ ਕੇ। ਤੇ 2500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ ਕਰੇਪ ਦਾ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਣੀ ਹੈ ਮੈਂ। ਇਹਦੇ ਵਿੱਚ ਹੈਗਾ ਕਲਰ ਆਪਣੇ ਕੋਲ ਗ੍ਰੇ ਕਲਰ ਹੈ, ਗ੍ਰੇ ਵੀ ਗ੍ਰੇ ਗ੍ਰੀਨ ਜਿਹੀ ਟੋਨ ਤੇ ਗ੍ਰੇ ਕਲਰ ਹੈ ਜੀ, ਬੜਾ ਸੋਹਣਾ। ਤੇ ਪ੍ਰਿੰਟ ਅਲੱਗ ਹੈ ਜੀ ਇਹ ਵਾਲੇ ਸੂਟ ਦਾ। ਇਹਦੀ ਫਲਾਵਰ ਪ੍ਰਿੰਟਿੰਗ ਅਲੱਗ ਸੀਗੀ। ਕਈ ਵਾਰੀ ਦੋ ਸੂਟ ਵੀ ਲੈਣੇ ਹੁੰਦੇ ਆ, ਜਿਵੇਂ ਬਾਹਰ ਵਾਲੇ ਕਸਟਮਰ ਨੂੰ ਗੁਰੂ ਘਰ ਪਾਉਣ ਲਈ, ਵੈਸੇ ਕਿਤੇ ਜਾਣ ਲਈ, ਉਹਨਾਂ ਦੇ ਲਈ ਕਰੇਪ ਵਾਲੇ ਸੂਟ ਬੈਸਟ ਹੁੰਦੇ ਜੀ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬੜੀ ਪਿਆਰੀ ਸਿੰਗਲ ਫਲਾਵਰ ਪ੍ਰਿੰਟਿੰਗ, ਬਹੁਤ ਸੋਹਣੀ, ਕਲਰ ਵੀ ਸੋਬਰ ਹੈ, ਬੜੇ ਪਿਆਰੇ ਸਰਦਾਰੀ ਸੂਟ ਰਹਿਣਗੇ, ਨਾਲ ਕਰੇਪ ਦੀ ਪਲੇਨ ਬਾਟਮ ਰਹਿਣੀ ਹੈ 3 ਮੀਟਰ ਦੀ। ਇਹ ਆ ਗਈ ਆਪਣੀ ਸ਼ਰਟ ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਤੇ ਚਨੌਨ ਦਾ ਦੁਪੱਟਾ। ਕੋਈ ਫਿਸਲਣ ਵਾਲਾ, ਐਵੇਂ ਤਿਲਕਣ ਜਿਹੇ ਵਾਲਾ ਦੁਪੱਟਾ ਨਹੀਂ ਹੈਗਾ, ਚਨੌਨ ਦਾ ਦੁਪੱਟਾ। 2500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ, 2500 ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਮਸਟਰਡ ਜਿਹੀ ਟੋਨ ਤੇ ਹੈ, ਕਾਲਸ ਤੇ। ਅੱਜ ਥੋੜੀ ਜਲਦੀ ਜਲਦੀ ਵੀਡੀਓ ਬਣਾਵਾਂਗੇ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ, ਬਿਨਾਂ ਪੱਖਿਆਂ ਤੋਂ ਬਹੁਤ ਔਖੇ ਖੜੇ ਆ। ਇਹ ਆ ਗਿਆ ਬੜਾ ਸੋਹਣਾ ਪ੍ਰਿੰਟ ਮਸਟਰਡ ਜਿਹੀ ਟੋਨ ਦੇ ਵਿੱਚ, ਕਰੇਪ ਦੀ ਸ਼ਰਟ ਹੈ, 3 ਮੀਟਰ ਦੀ ਕਰੇਪ ਦੀ ਬਾਟਮ ਤੇ ਚਨੌਨ ਦੁਪੱਟੇ ਦੇ ਨਾਲ ਇਹ ਵਾਲਾ ਸੂਟ। ਪੂਰੇ ਖੁੱਲੇ ਦੁਪੱਟੇ ਚਨੌਨ ਦੇ, ਬੜਾ ਪਿਆਰਾ ਸੂਟ ਹੈ, 2500 ਪ੍ਰਾਈਸ ਦੇ ਨਾਲ, ਠੀਕ ਹੈ ਨਾ? ਚਲੋ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ ਪਿਆਜੀ ਜਿਹਾ ਕਲਰ ਹੈ, ਪਿੰਕ ਟੋਨ ਤੇ ਕਲਰ ਬਹੁਤ ਸੋਹਣਾ ਹੈ ਵਾਲੇ ਸੂਟ ਦਾ, ਬਹੁਤ ਸੋਹਣਾ ਜਿਹਾ ਕਲਰ ਹੈ। ਕਰੇਪ ਦਾ ਸੂਟ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਬੜੀ ਸੋਹਣੀ ਪ੍ਰਿੰਟਡ ਸ਼ਰਟ ਕਰੇਪ ਦੀ ਤੇ ਨਾਲ ਪਲੇਨ ਬਾਟਮ ਹੈ ਕਰੇਪ ਦੀ 3 ਮੀਟਰ ਦੀ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਸੋਹਣਾ ਸੂਟ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ। ਨੈਕਸਟ ਆ ਗਿਆ ਬਿਲਕੁਲ ਜਿਹੜਾ ਪ੍ਰੋਪਰ, ਜਿਹੜਾ ਮੈਂ ਸਟਾਰਟਿੰਗ 'ਚ ਦਿਖਾਇਆ ਸੀ ਉਹ ਥੋੜਾ ਸਕਿਨ ਜਿਹੀ ਟੋਨ ਤੇ ਡਾਰਕ ਕਰੀਮ ਕਲਰ ਸੀਗਾ, ਇਹ ਪ੍ਰੋਪਰ ਕਰੀਮ ਕਲਰ ਹੈ, ਲਾਈਟ ਕਰੀਮ ਜਿਹਾ ਕਲਰ ਹੈ, ਬਹੁਤ ਸੋਹਣਾ। ਫਲਾਵਰ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। 2.5 ਮੀਟਰ ਦੀ ਸ਼ਰਟ ਹੈ ਜੀ ਕਰੇਪ ਦੀ, 3 ਮੀਟਰ ਦੀ ਕਰੇਪ ਦੀ ਪਲੇਨ ਬਾਟਮ ਨਾਲ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਇਹ ਲੁੱਕ ਹੈ ਚਨੌਨ ਦੁਪੱਟੇ। ਬਹੁਤ ਸੋਹਣੇ ਸੂਟ ਹੈ।
ਆਫ ਵਾਈਟ ਕਲਰ ਦੇ ਵਿੱਚ 2500 ਪ੍ਰਾਈਸ ਦੇ ਵਿੱਚ ਇਹ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾਏ ਆ, 3-3 ਮੀਟਰ ਦੀ ਬਾਟਮ ਦੇ ਨਾਲ, ਚਿਨੌਨ ਦੁਪੱਟੇ ਦੇ ਨਾਲ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਜੀ, ਬੜਾ ਸੋਹਣਾ ਜਾਰਜੱਟ ਦੇ ਵਿੱਚ ਸੂਟ ਦਿਖਾਵਾਂਗੇ। ਇਹ ਤਿੰਨੇ ਸੂਟ ਤੁਹਾਨੂੰ ਵਾਈਟ ਦੇ ਵਿੱਚ ਮਿਲਣਗੇ। ਵਾਈਟ ਬੇਸ ਹੈ ਜੀ ਸੂਟ ਦਾ, ਬਸ ਜਿਹੜੇ ਫਲਾਵਰ ਦਾ ਕਲਰ ਹੈ ਉਹ ਚੇਂਜ ਹੋਈ ਜਾਣਾ ਸੂਟਾਂ ਦੇ ਵਿੱਚ। ਜਾਰਜੱਟ ਬਿਲਕੁਲ ਸੌਫਟ, ਜਿਹੜੀ ਬੰਬਰ ਜਾਰਜੱਟ ਹੁੰਦੀ ਹੈ ਉਹ ਵਾਲੀ ਜਾਰਜੱਟ ਹੈ ਤੇ ਪਿਓਰ ਕਰੇਪ ਦੀ ਬਾਟਮ ਹੈ ਜੀ ਨਾਲ। ਕਰੀਮ ਰੰਗ ਦੀ ਉਹ ਕਰੇਪ ਦੀ ਬਾਟਮ ਹੈ ਨਾਲ ਦੁਪੱਟਾ। ਸੂਟ ਦੇਖੋ ਕਿੰਨਾ ਪਿਆਰਾ, ਸਾਰੇ ਤੇ ਹੈਂਡ ਵਰਕ ਹੋਇਆ। ਇਹ ਸਾਰਾ ਹੈਂਡ ਵਰਕ ਹੋਇਆ ਸਾਰੀ ਸ਼ਰਟ ਤੇ। ਇਹ ਵਰਕ ਦੇ ਨਾਲ ਅਲੱਗ ਜਿਹੀ ਲੁੱਕ ਆ ਰਹੀ ਹੈ ਸੂਟ ਦੀ। ਦੇਖੋ, ਬਹੁਤ ਪਿਆਰਾ ਵਰਕ ਦੇ ਵਿੱਚ ਸੂਟ ਹੈ, ਸਾਰਾ ਹੈਂਡ ਵਰਕ ਹੋਇਆ, ਗੱਠ ਕਢਾਈ ਦਾ ਕੰਮ ਹੈ ਸਾਰੀ ਸ਼ਰਟ ਦੇ ਵਿੱਚ, ਹਲਕਾ ਹਲਕਾ ਸਟੋਨ ਲੱਗਿਆ ਹੋਇਆ। ਵਾਈਟ ਬੇਸ ਹੈ ਜੀ ਸੂਟ ਦਾ, ਵਾਈਟ ਕਲਰ ਦੇ ਵਿੱਚ ਹੀ ਬਾਟਮ ਹੈ। ਇਹ ਲੁੱਕ ਆ ਜਾਣੀ ਹੈ। ਤੇ ਨਾਲ ਬੰਬਰ ਜਾਰਜੱਟ ਦਾ ਹੀ ਦੁਪੱਟਾ, ਕਰੇਪ ਦੀ ਬਾਟਮ ਹੈ, ਜਾਰਜੱਟ ਦੀ ਸ਼ਰਟ ਹੈ, ਜਾਰਜੱਟ ਦਾ ਹੀ ਦੁਪੱਟਾ ਫੁੱਲ ਲੈਂਥ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਕਿੰਨਾ ਪਿਆਰਾ ਸੂਟ ਹੈ। 2850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪਿਓਰ ਬੰਬਰ ਜਾਰਜੱਟ ਦੇ ਵਿੱਚ ਹੈਂਡ ਵਰਕ ਦੇ ਵਿੱਚ ਸੂਟ ਹੈ, 2850। ਨੈਕਸਟ ਆ ਗਿਆ, ਇਹਦੇ ਵਿੱਚ ਹੀ ਵਾਈਟ ਦੇ ਵਿੱਚ ਹੀ ਹੈ ਜੀ। ਵਾਈਟ ਬੇਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਵਾਈਟ ਬੇਸ ਰਹਿਣਾ ਸੂਟ ਦਾ, ਬਸ ਜਿਹੜਾ ਫਲਾਵਰ ਦਾ ਕਲਰ ਹੈ ਜੀ ਉਹ ਚੇਂਜ ਹੋਈ ਜਾਣਾ ਸੂਟਾਂ ਦਾ। ਕਿੰਨਾ ਪਿਆਰਾ, ਬਹੁਤ ਪਿਆਰਾ ਵਰਕ। ਇਹ ਸਾਰਾ ਵਿੱਚ ਗੱਠ ਕਢਾਈ ਦਾ ਕੰਮ ਕੀਤਾ ਹੋਇਆ, ਸਾਰੇ ਫਲਾਵਰਸ ਪੂਰੇ ਫਿਲ ਕੀਤੇ ਹੋਏ ਆ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ ਜੀ। ਫਰੰਟ ਆ ਗਿਆ ਸ਼ਰਟ ਦਾ ਤੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਦੇਖੋ, ਬੈਕ ਤੇ ਵੀ ਸਾਰੀ ਪ੍ਰਿੰਟਿੰਗ ਹੈ। ਪਿਓਰ ਬੰਬਰ ਜਾਰਜੱਟ ਦੇ ਵਿੱਚ ਸ਼ਰਟ ਹੈ ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਰਹਿਣਾ ਬੰਬਰ ਜਾਰਜੱਟ ਦਾ ਹੀ ਦੁਪੱਟਾ, ਬੰਬਰ ਜਾਰਜੱਟ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ, ਪੂਰੀ ਚੌੜਾਈ ਦੇ ਵਿੱਚ ਹੈ ਜੀ ਦੁਪੱਟਾ ਪੂਰਾ, ਬਹੁਤ ਸੋਹਣਾ ਦੁਪੱਟਾ। ਵਾਈਟ ਸੂਟ ਦੀ ਵੈਸੇ ਹੀ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਹੈ ਜਦੋਂ ਆਪਾਂ ਵੀਅਰ ਕਰਦੇ ਹਾਂ। ਇਹ ਦੇਖੋ, ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 2850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2850 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਇਹ ਵੀ ਵਾਈਟ ਦੇ ਵਿੱਚ ਹੀ ਹੈ ਜੀ, ਬੇਸ ਵਾਈਟ ਰਹਿਣਾ। ਜਿਵੇਂ ਇਹਦੇ ਵਿੱਚ ਔਰੇਂਜ ਤੇ ਮਸਟਰਡ ਕਲਰ ਦੇ ਸੀਗੇ ਫਲਾਵਰਸ, ਇਹਦੇ ਵਿੱਚ ਪਿੰਕ ਕਲਰ ਦੇ ਆ ਦੇਖੋ। ਤੇ ਡਿਜ਼ਾਈਨਿੰਗ ਵੀ ਅਲੱਗ-ਅਲੱਗ ਹੈ ਜੀ। ਤਿੰਨ ਸੂਟ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਵਾਈਟ ਦੇ ਵਿੱਚ, ਤਿੰਨਾਂ ਦੀ ਇੱਕ ਤਾਂ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਜਿਹੜੀ ਪ੍ਰਿੰਟਿੰਗ ਹੈ, ਤੇ ਨਾਲ ਕਲਰ ਅਲੱਗ ਹੈ, ਬਸ ਬੇਸ ਹੈ ਉਹ ਵਾਈਟ ਹੈ ਜੀ। ਤਿੰਨੋਂ ਸੂਟ ਵਾਈਟ ਦੇ ਵਿੱਚ ਹੈ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਹਲਕਾ ਹਲਕਾ ਸਟੋਨ ਲੱਗਿਆ ਹੋਇਆ ਸਾਰੇ ਦੇ ਵਿੱਚ।
ਬਹੁਤ ਸੋਹਣੇ ਪਾਰਟੀ ਵੀਅਰ ਲੁੱਕ ਦੇ ਵਿੱਚ ਸੂਟ ਹੈ। ਜਿਨ੍ਹਾਂ ਨੂੰ ਵਾਈਟ ਕਲਰ ਪਸੰਦ ਹੈ ਜੀ, ਉਹਨਾਂ ਦੇ ਲਈ ਤਾਂ ਬੈਸਟ ਸੂਟ ਹੈ ਮੇਰੇ ਅਕੋਰਡਿੰਗ ਇਹ ਵਾਲੇ। ਦੇਖੋ, ਬਹੁਤ ਸੋਹਣੇ ਰਿਚ ਲੁੱਕ ਦੇ ਵਿੱਚ ਸੂਟ ਹੈ। ਕਰੇਪ ਦੀ ਬਾਟਮ ਹੈ ਨਾਲ ਤੇ ਨਾਲ ਬੰਬਰ ਜਾਰਜਟ ਦਾ ਹੀ ਦੁਪੱਟਾ। ਬੰਬਰ ਜਾਰਜਟ ਦਾ ਦੁਪੱਟਾ, ਇਹ ਦੇਖੋ, ਇਹ ਲੁੱਕ ਆ ਜਾਣੀ ਜੀ। ਬਹੁਤ ਪਿਆਰਾ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਹੁੰਦੀ ਹੈ ਜੀ ਬੰਬਰ ਜਾਰਜਟ। ਜਿਹੜੀ ਦੂਜੀ ਜਾਰਜਟ ਹੁੰਦੀ ਹੈ, ਫਿਰ ਵੀ ਥੋੜੀ ਜਿਹੀ ਹਾਰਡ ਹੁੰਦੀ ਹੈ। ਪਿਓਰ ਬੰਬਰ ਜਾਰਜਟ ਬਿਲਕੁਲ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ। ਇਹ ਤਿੰਨ ਸੂਟ ਮੈਂ ਜਾਰਜਟ ਦੇ ਦਿਖਾਏ ਆ ਤੁਹਾਨੂੰ ਵਿਦ ਹੈਂਡ ਵਰਕ। 2850 ਪ੍ਰਾਈਸ ਹੈ ਜੀ ਇਹਨਾਂ ਦਾ। ਹੁਣ ਨੈਕਸਟ ਸੂਟ ਸ਼ੁਰੂ ਕਰਦੇ ਹਾਂ ਆਪਾਂ। ਪਿਓਰ ਚਨੌਨ ਦੇ ਸੂਟ ਰਹਿਣਗੇ। ਇਹ ਦੇਖੋ, ਪਿਓਰ ਚਨੌਨ ਦੇ ਵਿੱਚ ਸੂਟ ਰਹਿਣਗੇ। ਕਰੇਪ ਦੀ ਬਾਟਮ ਰਹਿਣੀ ਹੈ 3 ਮੀਟਰ ਦੀ, ਨਾਲ ਚਨੌਨ ਦੀ ਸ਼ਰਟ ਹੈ ਤੇ ਚਨੌਨ ਦਾ ਹੀ ਦੁਪੱਟਾ ਹੈ ਜੀ ਸੂਟਾਂ ਦੇ ਨਾਲ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਦਿਖਾਵਾਂਗੇ। ਇਹ ਸੂਟ ਪੂਰਾ ਅਟੈਚ ਹੈ ਜੀ ਵਿੱਚ ਨਾਲ ਸਾਰਾ, ਇਸ ਕਰਕੇ ਮੈਂ ਤੁਹਾਨੂੰ ਆਰਾਮ ਨਾਲ ਇਹ ਵਾਲਾ ਸੂਟ ਦਿਖਾਉਂਦੀ ਹਾਂ, ਕਿਉਂਕਿ ਜੇ ਇੱਕ ਵਾਰੀ ਇਹਦੀ ਤਹਿ ਖੁੱਲ ਗਈ, ਫਿਰ ਸਾਨੂੰ ਵੀ ਬਹੁਤ ਔਖਾ ਹੋ ਜਾਣਾ। ਇਹ ਦੇਖੋ, ਇਹ ਤਾਂ ਆ ਗਈ ਸ਼ਰਟ, 2.5 ਮੀਟਰ ਦੀ ਸ਼ਰਟ ਰਹਿਣੀ ਹੈ। ਲਾਈਟ ਫਰੋਜ਼ੀ ਕਲਰ ਹੈ ਤੇ ਪਿੰਕ ਪਰਪਲ ਕਲਰ ਦੇ ਵਿੱਚ ਦੇਖੋ, ਇਹਦੇ ਪਿਆਜੀ ਅਨੀਅਨ ਪਿੰਕ ਜਿਹਾ ਜਿਹੜਾ ਕਲਰ ਹੁੰਦਾ, ਉਹ ਕਲਰ ਦੇ ਫਲਾਵਰਸ। ਇਹ ਆ ਗਈ ਸ਼ਰਟ, ਇਹ ਫਰੰਟ ਆ ਗਈ ਸ਼ਰਟ ਆਪਣੀ, ਬਹੁਤ ਸੋਹਣੀ ਪ੍ਰਿੰਟਿੰਗ ਨਾਲ। ਕਰੇਪ ਦੀ ਸੇਮ ਬੇਸ ਕਲਰ ਦੀ ਬਾਟਮ ਹੈ ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ। ਇਹ ਦੁਪੱਟਾ ਹੈ ਜੀ ਨਾਲ, ਇਹ ਪੂਰਾ ਅਟੈਚ ਹੈ ਸੂਟ। ਇਹ ਦੁਪੱਟਾ ਆ ਗਿਆ ਨਾਲ, ਦੇਖੋ, ਬਹੁਤ ਪਿਆਰਾ ਚਨੌਨ ਦੇ ਵਿੱਚ ਇਹ ਦੁਪੱਟਾ ਹੈ। ਇਹ ਲੁੱਕ ਆ ਜਾਣੀ ਦੁਪੱਟੇ ਦੀ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਜੀ। ਚਨੌਨ ਦੀ ਸ਼ਰਟ ਹੈ, ਚਨੌਨ ਦਾ ਹੀ ਦੁਪੱਟਾ ਤੇ ਕਰੇਪ ਦੀ ਬਾਟਮ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੂਰਾ ਸੂਟ ਅਟੈਚ ਹੈ, ਤਾਂ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ ਸੂਟ ਦਿਖਾਉਣ ਦੇ ਵਿੱਚ। ਇੱਕ ਲਾਈਟ ਨਹੀਂ ਹੈਗੀ, ਤਾਂ ਕਰਕੇ ਸਾਨੂੰ ਦਿੱਕਤ ਆ ਰਹੀ ਹੈ। ਇਹ ਦੇਖੋ, ਇਹ ਆ ਗਿਆ ਜੀ ਆਪਣਾ ਸੂਟ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਤੁਹਾਨੂੰ ਹੁਣ ਕਲਰ ਦਿਖਾਵਾਂਗੇ। ਨੈਕਸਟ ਆ ਗਿਆ, ਦੇਖੋ, ਅਲੱਗ ਜਿਹਾ ਹੀ ਸ਼ੇਡ ਹੈ, ਬਦਾਮੀ ਜਿਹਾ ਕਲਰ ਹੈ ਜੀ ਸੂਟ ਦਾ, ਬਦਾਮੀ ਕਲਰ ਦੇ ਵਿੱਚ। ਇਹ ਦੇਖੋ, ਇਹ ਆ ਗਈ ਸ਼ਰਟ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਪਿਓਰ ਚਨੌਨ ਦੀ ਜਿਹੜੀ ਹੈਗਾ ਸ਼ਰਟ ਹੈ, ਪਿਓਰ ਚਨੌਨ ਦੇ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ ਦੇ ਵਿੱਚ। ਨਾਲ ਬੇਸ ਕਲਰ ਦੀ ਉਹ ਬਾਟਮ ਹੈ ਬਦਾਮੀ ਰੰਗ ਦੀ, ਨਾਲ ਕਰੇਪ ਦੀ 3 ਮੀਟਰ ਦੀ ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ। ਇਹ ਦੁਪੱਟਾ ਆ ਜਾਣਾ, ਦੇਖੋ ਕਿੰਨਾ ਪਿਆਰਾ ਦੁਪੱਟਾ। ਬਹੁਤ ਪਿਆਰਾ ਸੂਟ ਬਦਾਮੀ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਤੁਸੀਂ ਦੇਖ ਹੀ ਲਈ ਹੈ ਸੂਟ ਦੀ। ਇਹ ਲੁੱਕ ਆ ਜਾਣੀ ਜੀ, ਦੇਖੋ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਵਿੱਚ ਪਿਓਰ ਚਨੌਨ ਦੇ ਵਿੱਚ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਹੈ, ਬੜਾ ਪਿਆਰਾ ਫਰੋਜ਼ੀ ਕਲਰ ਹੈ।
ਇਹ ਵਾਲਾ ਆ ਗਈ ਆਪਣੀ ਸ਼ਰਟ ਹੈ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ। ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਜਿਹੜੀ ਗ੍ਰੀਨ ਟੋਨ ਤੇ ਫਰੋਜ਼ੀ ਹੁੰਦਾ, ਉਹ ਵਾਲਾ ਕਲਰ ਹੈ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ ਸਾਰੀ, ਨਾਲ ਸੇਮ ਕਲਰ ਦੀ ਕਰੇਪ ਦੀ ਬਾਟਮ ਹੈ। ਤੇ ਇਹ ਆ ਗਿਆ ਇਸ ਦਾ ਦੁਪੱਟਾ। ਇਹ ਦੁਪੱਟਾ ਹੈ ਜੀ, ਚਨੌਨ ਦੇ ਵਿੱਚ ਹੀ ਦੁਪੱਟਾ, 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਪਿੰਕ, ਡਾਰਕ ਪਿੰਕ ਕਲਰ ਦੇ ਵਿੱਚ ਹੈ। ਚਨੌਨ, ਪਿਓਰ ਚਨੌਨ ਦੀ ਉਹ ਸ਼ਰਟ ਹੈ ਜੀ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ। ਇਹ ਆ ਗਈ ਆਪਣੀ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਕਰੇਪ ਦੀ ਬਾਟਮ ਤੇ ਨਾਲ ਹੈਗਾ ਇਹ ਵਾਲਾ ਪਿਓਰ ਚਨੌਨ ਦਾ, ਸੌਰੀ, ਦੁਪੱਟਾ। ਇਹ ਦੁਪੱਟਾ ਹੈ ਜੀ ਨਾਲ, ਨਾਲ ਕਰੇਪ ਦੀ ਬਾਟਮ, 3 ਮੀਟਰ ਪਿਓਰ ਚਨੌਨ ਦੀ ਸ਼ਰਟ ਦੇ ਨਾਲ। ਚਨੌਨ ਦੇ ਵਿੱਚ ਹੈ ਜੀ ਸੂਟ, ਚਨੌਨ ਦਾ ਦੁਪੱਟਾ, ਚਨੌਨ ਦੀ ਸ਼ਰਟ ਤੇ ਕਰੇਪ ਦੀ ਬਾਟਮ ਦੇ ਨਾਲ। 3000 ਪ੍ਰਾਈਸ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਵਾਈਟ ਬੇਸ ਦੇ ਵਿੱਚ ਹੈ ਜੀ। ਵਾਈਟ ਵੀ ਨਹੀਂ ਕਹਿ ਸਕਦੇ ਇਹਨੂੰ, ਬੜਾ ਸੋਹਣਾ ਅਲੱਗ ਜਿਹਾ ਹੀ ਸ਼ੇਡ ਹੈ, ਲਾਈਟ ਪਿਸਤਾ ਜਿਹੀ ਟੋਨ ਦੇ ਵਿੱਚ ਕਲਰ ਹੈ, ਲਾਈਟ ਪਿਸਤਾ ਕਲਰ ਦੇ ਵਿੱਚ। ਇਹ ਆ ਗਿਆ ਆਪਣਾ ਸ਼ਰਟ ਦਾ ਪ੍ਰਿੰਟ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਬਲੂ ਦੇ ਨਾਲ ਬਹੁਤ ਪਿਆਰਾ ਲੱਗ ਰਿਹਾ। ਸ਼ਰਟ ਹੋ ਗਈ ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਤੇ ਇਹ ਹੈਗਾ ਦੁਪੱਟਾ ਨਾਲ। ਇਹ ਦੁਪੱਟੇ ਦੀ ਲੁੱਕ ਆ ਜਾਣੀ ਜੀ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਪਿਆਰਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਪਿੰਕ ਜਿਹਾ ਕਲਰ ਹੈ, ਪਿਓਰ ਚਨੌਨ ਦੀ ਸ਼ਰਟ, ਚਨੌਨ ਦਾ ਹੀ ਦੁਪੱਟਾ ਤੇ ਨਾਲ ਪਿਓਰ ਕਰੇਪ ਦੀ ਬਾਟਮ ਹੈ ਜੀ 3 ਮੀਟਰ ਦੀ। ਇਹ ਮੈਨੂੰ ਤਾਂ ਥੋੜ੍ਹਾ ਖੋਲ੍ਹਣਾ ਪੈਂਦਾ ਬਚਾ ਕੇ, ਕਿਉਂਕਿ ਪੂਰਾ ਸੂਟ ਅਟੈਚ ਹੈ ਜੀ, ਇੱਕ ਪਾਸੇ ਖੁੱਲ੍ਹ ਗਿਆ ਫਿਰ ਸਾਰਾ ਹੀ ਖੁੱਲ੍ਹ ਜਾਣਾ। ਇਹ ਦੇਖੋ, ਇਹ ਆ ਗਈ ਸ਼ਰਟ ਦੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟ ਹੈ ਜੀ ਇਹਦਾ, ਸੂਟ ਦਾ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ, ਨਾਲ ਕਰੇਪ ਦੀ ਬਾਟਮ ਤੇ ਇਹ ਹੈਗਾ ਇਸ ਦਾ, ਇਹ ਦੁਪੱਟਾ ਹੈ ਜੀ ਨਾਲ, ਇਹ ਚਨੌਨ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਸੂਟ। ਇਹ ਆ ਪਿੰਕ ਕਲਰ ਦੇ ਵਿੱਚ।
ਚਨੌਨ ਦਾ ਸੂਟ ਹੈ ਜੀ, 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.